ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਹ ਸਾਧ ਸੰਗਤ ਜੀ, ਅੱਜ ਦੇ ਜਿਹੜੇ ਇਹ ਸਮਾਗਮ ਚੱਲ ਰਹੇ ਹੈ, ਇਹ 1706 ਦੇ ਵਿੱਚ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਚੱਲ ਕੇ ਇਸ ਨਗਰ ਚੱਕ ਫਤਿਹ ਸਿੰਘ ਵਾਲਾ ਦੇ ਵਿੱਚ ਪਹੁੰਚੇ ਸਨ। ਇੱਥੋਂ ਦੀ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ ਮਾਂ ਦੇਸਾਂ ਉਹਨਾਂ ਨੂੰ ਯਾਦ ਕਰਦੇ ਸੀ ਹਰ ਵੇਲੇ ਕਿ ਸਾਡੇ ਘਰ ਆ ਕੇ ਚਰਨ ਪਾਓ, ਦਰਸ਼ਨ ਦਿਦਾਰੇ ਬਖਸ਼ੋ। ਤਾਂ ਸਤਿਗੁਰਾਂ ਨੇ ਮਿਹਰ ਕੀਤੀ ਤਾਂ 18 ਜੇਠ ਵਾਲੇ ਦਿਨ ਇਸ ਨਗਰ 'ਚ ਆਏ। ਜਿਹੜਾ ਆਪਾਂ ਵੱਡੇ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਦੇ ਆਂ, ਉਹ ਪਿੰਡ ਦੀ ਸਾਂਝੀ ਜਗ੍ਹਾ ਸੀ, ਜਿੱਥੇ ਉਸ ਟਾਈਮ ਇੱਕ ਕਾਠ ਦਾ ਬੰਗਲਾ ਤਿਆਰ ਕੀਤਾ, ਜਿੱਥੇ ਉਤਾਰਾ ਕੀਤਾ ਗਿਆ। ਉਸ ਤੋਂ ਬਾਅਦ ਪਾਤਸ਼ਾਹ ਮਾਂ ਦੇਸਾਂ ਦੇ ਘਰ ਇੱਥੇ ਜਿਹੜੇ ਤੁਸੀਂ ਬੁਰਜ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੇ ਹੋ, ਉਸ ਟਾਈਮ ਦਾ ਇਹ ਮਾਈ ਦੇਸਾਂ ਦਾ ਪੁਰਾਤਨ ਘਰ ਹੈ, ਜਿਹੜਾ ਕਿ ਦੁਨੀਆ 'ਚ ਇੱਕੋ ਇੱਕ ਆਖਰੀ ਨਿਸ਼ਾਨੀ ਦੇ ਤੌਰ ਤੇ ਜਾਣਿਆ ਜਾਂਦਾ ਹੈ ਕਿ ਜਿੱਥੇ ਪਰਿਵਾਰ ਵਿਛੋੜੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ 9 ਦਿਨ ਲਈ ਇਹਦੀ ਛੱਤ ਹੇਠ ਬਿਰਾਜੇ ਤੇ ਇਹਦੇ ਉੱਪਰ ਚੁਬਾਰੇ 'ਚ ਵੀ ਬਿਰਾਜੇ ਤੇ ਉਹਨਾਂ ਦੀ ਛੋਹ ਪ੍ਰਾਪਤ ਅੱਜ ਵੀ ਸਹੀ ਸਲਾਮਤ ਹੈ। ਬਾਕੀ ਨਿਸ਼ਾਨੀਆਂ ਜੋ ਤੁਸੀਂ ਦਰਸ਼ਨ ਦਿਦਾਰੇ ਕਰਦੇ ਹੋ, ਪਾਤਸ਼ਾਹ ਵੱਲੋਂ, ਮਾਤਾ ਜੀ ਹੋਰਾਂ ਵੱਲੋਂ ਬਖਸ਼ਿਸ਼ ਕੀਤੀਆਂ ਗਈਆਂ ਤੇ ਮਾਂ ਦੇਸਾਂ ਨੇ ਪਿਆਰ ਨਾਲ ਇਹਨਾਂ ਨੂੰ ਸਭ ਨੂੰ ਸੰਭਾਲਿਆ ਤੇ ਮਾਤਾ ਦੇਸਾਂ ਦੀ 10ਵੀਂ ਅੰਸ਼ ਵੰਸ਼ ਹੋਣ ਦੇ ਨਾਤੇ ਬਚਪਨ ਤੋਂ ਅਸੀਂ ਇਹਨਾਂ ਨਿਸ਼ਾਨੀਆਂ ਦੀ ਸੇਵਾ ਸੰਭਾਲ ਕਰ ਰਹੇ ਹਾਂ। ਔਰ ਇੱਥੇ ਜੋ ਵੀ ਅਨੁਭਵ ਹੁੰਦੇ ਨੇ, ਉਹਨਾਂ ਨੂੰ ਦੱਸਣ ਦੇ ਲਈ ਜੋ ਸਹਿਜ ਪਾਠ ਵਿਆਖਿਆ ਸਹਿਤ ਚੱਲ ਰਿਹਾ ਹੈ ਮਾਂ ਦੇਸਾਂ ਜਸਵੀਰ ਸਿੰਘ ਚੈਨਲ ਤੇ, ਆਪ ਉਹ ਆਨੰਦ ਮਾਣ ਸਕਦੇ ਹੋ ਉਸ ਦਾ। ਆਪ ਜੀ ਨੂੰ ਕੋਟਾਨ ਕੋਟ ਧੰਨਵਾਦ। ਸਭ ਦੀਆਂ ਹਾਜ਼ਰੀਆਂ ਸਤਿਗੁਰੂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।